ਹਾਂ।
ਪਾਰਟੀ, 200 ਰੁਪਇਆ ਦੇ ਦੇ।
ਓਹੋ, ਪਾਰਟੀ ਕਿੱਡੀ ਕੁ ਵੱਡੀ ਗੱਲ ਆ।
ਮੇਰੀ ਗੱਲ ਤੂੰ ਮੇਰੀ ਗਾਹਾਂ ਪਾਰਟੀ ਆ, 200 ਰੁਪਏ ਦੇ ਦੇ।
ਤੂੰ ਲੈ ਲਈ 200 ਰੁਪਇਆ, ਕਿੱਡੀ ਕੁ
ਫਿਰ ਦੇ ਦੇ ਫਿਰ, ਮੈਨੂੰ ਜ਼ਰੂਰੀ, ਮੈਂ ਜਾਣਾ, 200 ਰੁਪਏ ਦੇ ਦੇ।
ਜਿੱਥੇ ਦੇ ਦੇ।
ਕੰਮ ਜਾ ਕੇ ਆਉਣਾ। 200 ਰੁਪਏ ਦੇ ਦੇ।
200 ਰੁਪਏ।
ਵਾਲੇ ਚੱਕੇ ਫਿਰਦੇ ਭੂਆ ਦਾ।
ਫਿਰ ਇਹਦੇ ਇਲਾਜ ਵਾਸਤੇ ਲਿਆਂਦੇ ਹੋਏ ਨੇ।
ਫਿਰ 300 ਕਰ ਦੇ ਭੂਆ।
ਆ ਲੈ।
100 ਹੋਰ ਦੇ ਦੇ ਭੂਆ, ਚੱਲ।
ਲੈ।
ਚੱਲ, 100 ਦੇ ਦੇ।
ਲੈ।
ਤੂੰ ਐ ਮੰਨ ਲਾ, ਇਹ ਤਾਂ ਤੈਨੂੰ ਨਾ ਹੁਣ ਮੇਰੀ ਸੀਸ ਲੱਗੂਗੀ। ਤੇ ਤੂੰ ਐ ਮੰਨ ਲਾ, ਪਤਾ ਕਿੰਨਾ ਕੱਦ ਵਧੂਗਾ ਹੁਣ? ਇੰਨਾ।
ਬਸ ਠੀਕ ਆ।
ਹੋਰ ਵੱਧ ਜੂ ਭੂਆ।
ਬਹਿ ਜਾ, ਬਹਿ ਜਾ, ਹੋ ਜੂ।
ਹਾਂ, ਮੈਂ ਭੂਆ ਕੰਮ ਜਾ ਕੇ ਆਉਂਦਾ, ਚੰਗਾ।
ਚੰਗਾ, ਜਾਇਆ।
ਹੈਂ?
ਜਾਇਆ।
ਤਾਂ ਦੱਸੀ ਨਾ ਕਿਸੇ ਚੰਗਾ।
ਮੈਂ ਕਾਹਨੂੰ ਦੱਸਦੀ ਆਂ, ਜਾ।
ਬਾਈ ਨੂੰ ਨਾ ਦੱਸੀ ਚੰਗਾ।
ਨਾ, ਨਾ, ਮੈਂ ਨਹੀਂ ਦੱਸਦਾ।
ਹਾਂ, ਮੈਂ ਤਾਂ ਦੱਸਦਾ ਮੈਂ ਨਾ।
ਨਾ, ਨਾ।
ਇਹਨਾਂ ਨੇ ਨਾ ਦੋ ਤੀ ਭੂਆ ਪਈ ਸੀ ਜਿਹੜੀ ਭੂਆ।
ਅੱਛਾ।
ਮੈਂ ਭੂਆ ਦੇਖ ਹੁਣੇ ਮੁੜ ਆਉਣਾ, ਚੰਗਾ।
ਚੰਗਾ, ਜਾ।
ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਤਾਂ ਸੁਣ।